ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਭਾਈ ਜਗਤਾਰ ਸਿੰਘ ਹਵਾਰਾ ਬਰੀ। ਭਾਈ ਜਗਤਾਰ ਸਿੰਘ ਹਵਾਰਾ ਨੂੰ ਕੱਲ ਅਦਾਲਤ ਵੱਲੋਂ ਬਰੀ ਕੀਤਾ ਗਿਆਗਾ ਤੇ ਉਹਦੇ ਬਾਰੇ ਤੁਹਾਡੇ ਨਾਲ ਸਾਂਝ ਪਵਾਉਣੇ ਆ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਿਸ ਅਦਾਲਤ ਵੱਲੋਂ ਤੇ ਕਿਸ ਕੇਸ ਦੇ ਵਿੱਚੋਂ ਬਰੀ ਕੀਤਾ ਗਿਆਗਾ। ਵੀਡੀਓ ਦੇ ਨਾਲ ਬਣੇ ਰਹੋ। ਖਾਲਸਾ ਜੀ, ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੈਗਾ ਕਿ ਜਿਹੜਾ ਸਿੱਖ ਕੌਮ ਹੈਗੀ, ਉਹ ਬੰਦੀ ਸਿੱਖਾਂ ਦੀ ਰਿਹਾਈ ਦੀ ਖਾਤਰ ਆਪਣਾ ਸੰਘਰਸ਼ ਕਰ ਰਹੀ ਹੈ। ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ, ਵੱਖ-ਵੱਖ ਸਮੇਂ ਤੇ ਜਿਹੜੇ ਮੋਰਚੇ ਲੱਗ ਰਹੇ ਨੇ, ਲੇਕਿਨ ਸਰਕਾਰਾਂ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ। 30-30, 31-31 ਸਾਲਾਂ ਤੋਂ ਬੰਦੀ ਸਿੱਖ ਨੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਬੈਠੇ ਨੇ। ਉਹਨਾਂ ਤੇ ਜਿੰਨੇ ਕੇਸ ਨੇ, ਉਹ ਕੇਸਾਂ ਦੀਆਂ ਸਜ਼ਾਵਾਂ ਉਹ ਭੁਗਤ ਚੁੱਕੇ ਨੇਗੇ। ਲੇਕਿਨ ਜਿਹੜੀਆਂ ਸਰਕਾਰਾਂ ਨੇ, ਕਿਉਂਕਿ ਸਿੱਖਾਂ ਦੇ ਲਈ ਤੇ ਬਾਕੀ ਲੋਕਾਂ ਦੇ ਲਈ ਜਿਹੜੇ ਕਾਨੂੰਨ ਨੇ ਉਹ ਵੱਖੋ ਵੱਖਰੇ ਨੇਗੇ, ਕਿਉਂਕਿ ਇਹ ਗੱਲ ਅਸੀਂ ਨਹੀਂ ਕਹਿੰਦੇ, ਇਹ ਇਹਨਾਂ ਦੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਦਰਸਾ ਰਹੀਆਂ ਨੇਗੀਆਂ ਕਿ ਜਿਹੜੇ ਸਿੱਖਾਂ ਲਈ ਤੇ ਹੋਰ ਲੋਕਾਂ ਲਈ ਵੱਖੋ ਵੱਖਰੇ ਕਾਨੂੰਨ ਨੇ। ਸੋ ਖਾਲਸਾ ਜੀ, ਮੈਂ ਤੁਹਾਡੇ ਨਾਲ ਸਾਂਝ ਪਵਾਉਣਾ ਕਿ ਕੱਲ ਦਿੱਲੀ ਦੀ ਮੰਡੌਲੀ ਜੇਲ੍ਹ 'ਚ ਨਜ਼ਰਬੰਦ ਭਾਈ ਜਗਤਾਰ ਸਿੰਘ ਹਵਾਰਾ ਨੂੰ ਮੋਹਾਲੀ ਦੀ ਅਦਾਲਤ ਨੇ ਇੱਕ ਕੇਸ ਦੇ ਵਿੱਚੋਂ ਕੱਲ ਬਰੀ ਕੀਤਾਗਾ। ਇਹ 1998 ਦੇ ਵਿੱਚ ਇੱਕ ਕੇਸ ਹੋਇਆ ਸੀਗਾ ਭਾਈ ਜਗਤਾਰ ਸਿੰਘ ਹਵਾਰਾ ਤੇ, ਜਿਹਦੇ 'ਚ 124 ਏ, 153 ਏ, 225, 511, 120 ਵੀ ਤਹਿਤ FIR ਦਰਜ ਹੋਈ ਸੀ ਤੇ FIR number ਸੀਗਾ 31। ਇਹਦੇ 'ਚ ਉਹਨਾਂ ਨੂੰ ਕੱਲ ਅਦਾਲਤ ਨੇ ਬਾਇੱਜ਼ਤ ਬਰੀ ਕਰ ਦਿੱਤਾ ਗਿਆ। ਪਰ ਦੋਸਤੋ, ਫੇਰ ਵੀ ਇੱਕ ਸਵਾਲ ਤਾਂ ਪੈਦਾ ਹੁੰਦਾਗਾ ਕਿ 1998 ਦਾ, ਯਾਨੀ ਕਿ 25 ਸਾਲਾਂ ਬਾਅਦ ਇੱਕ ਕੇਸ ਦਾ ਫੈਸਲਾ ਆਉਂਦਾ। ਇਹਦੇ 'ਚ 6 ਜਾਣੇ ਹੋਰ ਵੀ ਸੀਗੇ ਉਹਨਾਂ ਦੇ ਨਾਲ। ਉਹਨਾਂ ਛੇਆਂ ਦੇ ਵਿੱਚੋਂ ਉਹਨਾਂ ਛੇਆਂ ਨੂੰ ਪਹਿਲਾਂ 2003 ਦੇ ਵਿੱਚ ਬਰੀ ਕਰ ਦਿੱਤਾ ਜਾਂਦਾਗਾ। 2003, ਅੱਜ 24 ਦੇ ਵਿੱਚ ਖੜੇ ਹਾਂ ਆਪਾਂ। 20 ਸਾਲਾਂ ਬਾਅਦ ਭਾਈ ਜਗਤਾਰ ਸਿੰਘ ਹਵਾਰਾ ਦਾ ਸੇਮ ਕੇਸ ਦੇ ਵਿੱਚ ਫੈਸਲਾ ਆਉਂਦਾ ਹੈਗਾ। ਤੇ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਇਸ ਤੋਂ ਪਹਿਲਾਂ 124 ਏ ਤੇ 153 ਏ ਚ ਜਿਹੜਾ ਰੱਦ ਕਰਨ ਦੀ ਅਰਜ਼ੀ ਦਾਇਰ ਕੀਤੀ ਸੀ, ਜਿਹਦੇ ਚ ਪੁਲਿਸ ਨੇ ਸਪਲੀਮੈਂਟਰੀ ਚਾਰਜ ਸ਼ੀਟ ਪੇਸ਼ ਕਰਕੇ ਇਸ ਸੈਂਕਸ਼ਨ ਨੂੰ ਵਾਪਸ ਲੈ ਲਏ ਸੀ। ਨਾਲੇ ਇਹ ਸੈਂਕਸ਼ਨ ਵਾਪਸ ਵੀ ਲੈ ਲਈ, ਪਰ ਫਿਰ ਵੀ ਜਿਹੜਾ ਇੰਨੇ ਸਮੇਂ ਬਾਅਦ ਉਹਨਾਂ ਨੂੰ ਬਰੀ ਕੀਤਾ ਗਿਆਗਾ। ਹੁਣ ਦੋਸਤੋ, ਅਗਲੀ ਗੱਲ ਕਰਦੇ ਹਾਂ ਕਿ ਕਿਹੜੇ-ਕਿਹੜੇ ਕੇਸ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਿਹੜੀਆਂ-ਕਿਹੜੀਆਂ ਸਜ਼ਾਵਾਂ ਹੋਈਆਂ ਹੋਈਆਂ ਨੇ। ਭਾਈ ਜਗਤਾਰ ਸਿੰਘ ਹਵਾਰਾ ਤੇ 33 ਕੇਸ ਜਿਹੜਾ ਪੁਲਿਸ ਵੱਲੋਂ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਕੀਤੇ ਹੋਏ ਨੇ, ਜਿਹਦੇ ਚੋਂ ਇਹਨਾਂ ਨੂੰ ਤਿੰਨ ਕੇਸਾਂ ਦੇ ਵਿੱਚ 7 ਤੋਂ 10 ਸਾਲ ਦੀ ਸਜ਼ਾ ਸੁਣਾਈ ਸੀ, ਜਿਹੜੀ ਕਿ ਪੂਰੀ ਹੋ ਚੁੱਕੀ ਹੈ, ਤੇ 28 ਤੋਂ 29 ਕੇਸਾਂ ਦੇ ਵਿੱਚ ਉਹ ਬਰੀ ਹੋ ਚੁੱਕੇ ਨੇ। ਤੇ ਹੁਣ ਉਹਨਾਂ ਦੇ ਖਿਲਾਫ ਜਿਹੜਾ ਕੇਸ ਹੈਗਾ ਬੇਅੰਤ ਦੇ ਕਤਲ ਵਾਲਾ, ਜਿਹੜਾ ਬੇਅੰਤ ਤੁਹਾਨੂੰ ਪਤਾ ਹੀ ਹੈ, ਮੈਂ ਹੁਣ ਕੀ ਵਾਰ-ਵਾਰ ਉਹਨੂੰ ਕਹਾਂ, ਜ਼ਬਾਨ ਹੀ ਗੰਦੀ ਹੁੰਦੀ ਆ। ਉਹਦੇ 'ਚ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦੋਸਤੋ ਸੁਣਾਈ ਗਈ ਸੀ, ਲੇਕਿਨ ਉਹ ਉਮਰ ਕੈਦ ਤੋਂ ਡਬਲ ਸਜ਼ਾ ਭੁਗਤ ਚੁੱਕੇ ਨੇਗੇ, ਲੇਕਿਨ ਉਹਨਾਂ ਨੂੰ ਅੱਜ ਤੱਕ ਬਰੀ ਨਹੀਂ ਕੀਤਾ ਗਿਆ। ਇਹ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਜਿਹੜਾ ਮਾਮਲਾ ਹੈਗਾ, ਇਹ ਸਾਰੇ ਬਾਕੀ ਦੇ ਬੰਦੀ ਸਿੱਖਾਂ ਨਾਲ ਵੀ ਇਸ ਤਰ੍ਹਾਂ ਦਾ ਹੀ ਵਰਤਾਓ ਕਰਦੇ ਨੇ। ਤੇ ਖਾਲਸਾ ਜੀ, ਵੀਡੀਓ ਨੂੰ ਸ਼ੇਅਰ ਕਰਿਓ ਤੇ ਅਰਦਾਸ ਕਰੋ ਕਿ ਜਿਹੜੇ ਸਾਡੇ ਬੰਦੀ ਸਿੱਖ ਨੇਗੇ, ਉਹ ਜਲਦੀ ਤੋਂ ਜਲਦੀ ਬਾਹਰ ਆ ਜਾਣ, ਕਿਉਂਕਿ ਉਹ ਵੀ ਕੌਮ ਦਾ ਸਰਮਾਇਆ ਨੇ ਤੇ ਕੌਮ ਦੇ ਲਈ ਉਹਨਾਂ ਨੇ ਸੰਘਰਸ਼ ਕੀਤੇ ਨੇ, ਕੌਮ ਦੇ ਲਈ ਜਵਾਨੀਆਂ ਆਪਦੀਆਂ ਗਾਲੀਆਂ ਨੇ ਤੇ ਉਹਨਾਂ ਨੂੰ ਜ਼ਰੂਰ ਸਰਕਾਰਾਂ ਨੂੰ ਬਰੀ ਕਰਨਾ ਚਾਹੀਦਾ, ਅਦਾਲਤਾਂ ਨੂੰ ਛੱਡਣਾ ਚਾਹੀਦਾ। ਸੋ ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।